ਸ੍ਰੀ ਮੁਕਤਸਰ ਸਾਹਿਬ ਬਠਿੰਡਾ ਹਾਈਵੇ ਤੇ ਅੱਜ ਸੜਕ ਹਾਦਸਾ ਵਾਪਰ ਗਿਆ, ਜਿੱਥੇ ਵਰਨਾ ਕਾਰ ਦੇ ਪਰਖੱਚੇ ਉੱਡ ਗਏ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੋਦਾ ਪਿੰਡ ਦੇ ਨੇੜੇ ਹਾਈਵੇ ਤੇ ਹਾਦਸਾ ਵਾਪਰ ਗਿਆ, ਜਿੱਥੇ ਆਪ ਵਿਧਾਇਕ ਜਗਦੀਪ ਸਿੰਘ ਗੋਲਡੀ ਕੰਬੋਜ ਦੀ ਜਿਹੜੀ ਭੈਣ ਦੱਸੀ ਜਾ ਰਹੀ ਹੈ, ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਜੀ ਹਾਂ, ਮ੍ਰਿਤਕ ਦੀ ਪਛਾਣ ਮਮਤਾ ਰਾਣੀ ਵਜੋਂ ਹੋਈ ਹੈ। ਜਗਦੀਪ ਸਿੰਘ ਕੰਬੋਜ ਜਿਹੜੇ ਨੇ, ਉਹਨਾਂ ਦੀ ਮਾਮੇ ਦੀ ਲੜਕੀ ਦੱਸੀ ਜਾ ਰਹੀ ਹੈ, ਉਹਨਾਂ ਦੀ ਭੈਣ ਸੀ, ਜਿਸ ਦੀ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਹਾਦਸਾ ਹੈ, ਉਹ ਹਾਈਵੇ ਤੇ ਇੱਕ ਟਰੱਕ ਖੜਿਆ ਹੁੰਦਾ ਹੈ ਤੇ ਜਦੋਂ ਵਰਨਾ ਕਾਰ ਤੇਜ਼ ਰਫ਼ਤਾਰ ਦੇ ਵਿੱਚ ਹੁੰਦੀ ਹੈ ਤੇ ਜਾ ਉਸ ਟਰੱਕ ਦੇ ਵਿੱਚ ਵੱਜਦੀ ਹੈ। ਤੇ ਤਸਵੀਰਾਂ ਵਿੱਚ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ ਤਸਵੀਰਾਂ ਕਿ ਕਿੱਦਾਂ ਜਿਹੜੀ ਵਰਨਾ ਕਾਰ, ਉਸਦੇ ਪਰਖੱਚੇ ਉੱਡ ਗਏ ਨੇ, ਏਅਰ ਬੈਗ ਵੀ ਖੁੱਲ ਕੇ ਬਾਹਰ ਆ ਗਏ ਨੇ ਤੇ ਕਾਫੀ ਜਿਹੜਾ ਨੁਕਸਾਨ ਹੋਇਆ ਹੈ। ਤੇ ਉੱਥੇ ਮੌਕੇ ਤੇ ਜਿਹੜੀ ਮ੍ਰਿਤਕ ਮਮਤਾ ਰਾਣੀ ਹੈ, ਉਸਦੀ ਮੌਤ ਹੋ ਜਾਂਦੀ ਹੈ ਤੇ ਤਿੰਨ ਹੋਰ ਜਿਹੜੇ ਜਾਣੇ ਸੀ ਗੱਡੀ ਦੇ ਵਿੱਚ, ਉਹ ਜ਼ਖਮੀ ਦੱਸੇ ਜਾ ਰਹੇ ਨੇ ਗੰਭੀਰ ਰੂਪ ਦੇ ਵਿੱਚ, ਜਿਨ੍ਹਾਂ ਨੂੰ ਹੁਣ ਜੇਰੇ ਇਲਾਜ ਦੇ ਲਈ ਹਸਪਤਾਲ ਭੇਜ ਦਿੱਤਾ ਗਿਆ। ਸ਼੍ਰੀ ਮੁਕਤਸਰ ਸਾਹਿਬ ਬਠਿੰਡਾ ਹਾਈਵੇ ਤੇ ਜਿਹੜਾ ਪਿੰਡ ਹੈ ਦੋਦਾ ਹੈ, ਉੱਥੇ ਸੜਕ ਹਾਦਸਾ ਵਾਪਰ ਜਾਂਦਾ ਹੈ, ਜਦੋਂ ਟਰੱਕ ਜਿਹੜਾ ਸਾਹਮਣੇ ਖੜਿਆ ਹੁੰਦਾ ਸੜਕ ਤੇ, ਪਰ ਜਿਹੜੀ ਵਰਨਾ ਕਾਰ ਹੈ ਉਹ ਜਿਹੜੀ ਜਾ ਰਹੀ ਹੁੰਦੀ ਅੱਗੇ ਵੱਲ ਨੂੰ, ਤੇਜ਼ ਰਫ਼ਤਾਰ ਚ ਹੁੰਦੀ ਹੈ ਤੇ ਜਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਸ਼ਾਇਦ ਗੱਡੀ ਦਾ ਬੈਲੈਂਸ ਵਿਗੜ ਗਿਆ ਜਾਂ ਕੁਝ ਅਜਿਹਾ ਹੋਇਆ ਕਿ ਜਿਹੜੀ ਕਾਰ ਹੈ ਸਿੱਧਾ ਉਸ ਖੜੇ ਟਰੱਕ ਦੇ ਵਿੱਚ ਜਾ ਵੱਜਦੀ ਹੈ ਤੇਜ਼ ਰਫ਼ਤਾਰ 'ਚ ਤੇ ਉਸ ਤੋਂ ਬਾਅਦ ਇਹ ਹਾਦਸਾ ਵਾਪਰ ਜਾਂਦਾ ਤੇ ਵਰਨਾ ਕਾਰ ਦੇ ਪਰਖੱਚੇ ਉੱਡ ਜਾਂਦੇ ਨੇ। ਉੱਥੇ ਮੌਕੇ ਤੇ ਗੋਲਡੀ ਕੰਬੋਜ ਦੀ ਭੈਣ ਮਮਤਾ ਰਾਣੀ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀ ਉਮਰ 47 ਸਾਲ ਦੱਸੀ ਜਾ ਰਹੀ ਹੈ ਤੇ ਤਿੰਨ ਨਿਆਣੇ ਦੱਸੇ ਜਾ ਰਹੇ ਨੇ ਕਿ ਉਹਨਾਂ ਦੇ ਸੀ। ਤੇ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਹੈ ਕਿ ਗੋਲਡੀ ਕੰਬੋਜ ਦੇ ਪਰਿਵਾਰ ਤੋਂ ਨਿਕਲ ਕੇ ਸਾਹਮਣੇ। ਉੱਥੇ ਹੀ ਮ੍ਰਿਤਕ ਦੀ ਜਿਹੜੀ ਦੇਹ ਹੁਣ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਗਈ ਹੈ ਤੇ ਕਾਫੀ ਜਿਹੜਾ ਕਿ ਗਮਗੀਨ ਮਾਹੌਲ ਬਣਿਆ ਹੋਇਆ ਹੈ, ਸੋਗ ਦੀ ਲਹਿਰ ਹੈ ਸਾਰੇ ਪਰਿਵਾਰ ਦੇ ਵਿੱਚ। ਉੱਥੇ ਤੁਹਾਨੂੰ ਦੱਸ ਦਈਏ ਕਿ ਜਗਦੀਪ ਸਿੰਘ ਗੋਲਡੀ ਕੰਬੋਜ ਨੇ ਦੱਸਿਆ ਕਿ ਮ੍ਰਿਤਕ ਮੇਰੇ ਮਾਮੇ ਦੀ ਲੜਕੀ ਸੀ ਤੇ ਜਲਾਲਾਬਾਦ ਸਬ ਡਿਵੀਜ਼ਨ ਦੀ ਵਸਨੀਕ ਸੀ। ਉਹਨਾਂ ਦੱਸਿਆ ਕਿ ਉਹ ਮ੍ਰਿਤਕ ਆਪਣੇ ਪਰਿਵਾਰਕ ਮੈਂਬਰਾਂ ਸਮੇਤ ਬਠਿੰਡਾ ਵੱਲ ਨੂੰ ਜਾ ਰਹੇ ਸਨ ਤੇ ਟਰੱਕ ਨਾਲ ਟਕਰਾਉਣ ਕਾਰਨ ਇਹ ਹਾਦਸਾ ਵਾਪਰ ਗਿਆ। ਬਾਕੀ ਜਿਹੜੇ ਜ਼ਖਮੀ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਜੇਰੇ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਵਿੱਚ ਕਾਫੀ ਚੀਕ ਚਿਹਾੜਾ ਪਿਆ ਹੋਇਆ ਹੈ ਤੇ 47 ਸਾਲਾ ਮਮਤਾ ਰਾਣੀ, ਜੋ ਗੋਲਡੀ ਕੰਬੋਜ ਦੀ ਭੈਣ ਦੱਸੀ ਜਾ ਰਹੀ ਹੈ, ਉਹਨਾਂ ਦੀ ਅੱਜ ਸੜਕ ਹਾਦਸੇ ਦੇ ਵਿੱਚ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ ਤੇ ਮੌਤ ਹੋ ਜਾਂਦੀ ਹੈ ਅੱਜ ਹਾਦਸੇ ਦੇ ਵਿੱਚ।
ਟਰੱਕ ਖਰਾਬ ਹੋਇਆ ਖੜ੍ਹਾ ਸੜਕ ਤੇ, ਅੱਗੋਂ ਸੂਰਜ ਪਿਆ ਤੇ ਟਰੱਕ 'ਚ ਗੱਡੀ, ਉਹਨੇ ਮੁੰਡੇ ਨੇ ਕੱਟਣ ਦੀ ਕੋਸ਼ਿਸ਼ ਪੂਰੀ ਕੀਤੀ ਹੈ, ਪਰ ਨੁੱਕਰ ਗੱਡੀ ਤੇ ਜਿਸ ਨੁੱਕਰ ਤੇ ਅੱਗੇ ਫਰੰਟ ਤੇ ਭੈਣ ਬੈਠੀ ਸੀ, ਉਹ ਨੁੱਕਰ ਤੇ ਟਰੱਕ ਵੱਜਿਆ ਤੇ ਉਹ ਸਾਰਾ ਦਿਮਾਗ ਸਿਰ ਸਾਰਾ ਬਾਹਰ ਆ ਗਿਆ, ਸਾਰਾ ਦਿਮਾਗ।
ਕਿੰਨੇ ਬੱਚੇ ਸੀ ਨਾਲ, ਕੌਣ ਕੌਣ ਸੀ ਤੇ ਕਿਸ ਤਰ੍ਹਾਂ ਦੀ
ਨਾਲ ਬੇਟਾ ਚਲਾ ਰਿਹਾ ਸੀਗਾ ਜੀ, ਇੱਕ ਉਹਨਾਂ ਨਨਾਣ ਪਿੱਛੇ ਬੈਠੀ ਸੀ, ਉਹਨਾਂ ਦਾ ਜਬਾੜਾ ਟੁੱਟ ਗਿਆ, ਉਹ ਵੀ ਫਿਲਹਾਲ ਐਮਰਜੈਂਸੀ 'ਚ ਨੇ। ਇੱਕ ਨਾਲ ਬੇਟੀ ਸੀ, ਬੇਟੀ ਵੀ ਠੀਕ ਹੈ ਜੀ।
ਕੀ ਮੰਗ ਕਰਦੇ ਹੋ?
ਕੋਈ ਨਹੀਂ ਮੰਗ, ਸਾਡਾ ਤਾਂ ਘਰ ਬਹਿ ਗਿਆ ਸੀ, ਕੀ ਮੰਗ ਕਰਨਾ। ਸਰਕਾਰ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਜਿਹੜੇ ਰਾਤ ਨੂੰ ਨਾਕੇ ਲਾ ਕੇ ਛੱਡ ਕੇ ਚਲੇ ਜਾਂਦੇ ਨੇ, ਕਮ ਸੇ ਕਮ ਨਾਕੇ ਪਾਸੇ ਕਰਕੇ ਜਾਣ, ਜਾਂ ਰਾਤ ਨੂੰ ਜਿਹੜੀਆਂ ਗੱਡੀਆਂ ਖਰਾਬ ਹੁੰਦੀਆਂ ਨੇ, ਖੜੀਆਂ ਹੁੰਦੀਆਂ ਨੇ, ਇਹਨਾਂ ਨੂੰ ਕੋਈ ਰਿਫਲੈਕਟਰ ਜ਼ਰੂਰੀ ਨੇ, ਜਾਂ ਇਹਨਾਂ ਪਿੱਛੇ ਕਮ ਸੇ ਕਮ 10 ਕਿਲੋ 10 15 ਫੁੱਟ ਤੇ ਕੋਈ ਟਾਹਣੀਆਂ ਤੋੜ ਕੇ ਰੱਖਦਾ ਕਰਨ, ਕਮ ਸੇ ਕਮ ਬੰਦਾ ਕੋਈ ਡਰਾਈਵਰ ਨੂੰ ਪਤਾ ਲੱਗੇ, ਬ੍ਰੇਕ ਲੱਗੇ, ਕੋਈ 10 10 15 ਫੁੱਟ ਤੇ ਗੱਡੀ ਰੋਕ ਤਾਂ ਸਕਦਾ ਨਾ। ਰੋਜ਼ ਹਾਦਸੇ ਇਹਨਾਂ ਕਰਕੇ ਰੋਜ਼ ਹਾਦਸੇ ਹੁੰਦੇ ਨੇ ਜੀ।
ਇਹ ਇੱਕ ਵਰਨਾ ਕਾਰ ਅੱਜ ਜਾ ਰਹੀ ਸੀ ਜਲਾਲਾਬਾਦ ਤੋਂ ਬਠਿੰਡਾ ਜੀ, ਤੇ ਦੋਦੇ ਪਿੰਡ ਕੋਲੇ ਕਾਰ ਦਾ ਐਕਸੀਡੈਂਟ ਹੋਇਆ ਜੀ, ਤੇ ਉਹਦੇ ਸੰਬੰਧ 'ਚ ਕਾਰਵਾਈ ਕਰ ਰਹੇ ਹਾਂ। ਜੋ ਸਟੇਟਮੈਂਟ ਦਿਖਾਉਣਗੇ ਪਰਿਵਾਰ, ਉਸ ਮੁਤਾਬਕ ਕਰ
ਕਿਹੜੇ ਰੋਡ ਤੇ ਹੈ?
ਇਹ ਬਠਿੰਡਾ ਰੋਡ ਤੇ।